ਇਸ ਵੇਲੇ ਦੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਮੰਡੀ ਲਾਧੂਕਾ ਦੇ ਨਜ਼ਦੀਕ ਵਾਪਰਿਆ ਭਿਆਨਕ ਸੜਕ ਹਾਦਸਾ। ਇਸ ਹਾਦਸੇ 'ਚ ਇੱਕ ਮੁਲਾਜ਼ਮ ਦੀ ਹੋਈ ਮੌਤ ਅਤੇ ਪੰਜ ਲੋਕ ਹੋਏ ਜ਼ਖਮੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਡੀਸੀ ਦਫ਼ਤਰ ਫਾਜ਼ਿਲਕਾ ਤੋਂ ਕੰਮ ਕਰਕੇ ਘਰ ਵਾਪਸ ਆ ਰਹੇ ਸਟਾਫ ਦੀ ਕਾਰ ਦੀ ਸਾਹਮਣੇ ਤੋਂ ਜਲਾਲਾਬਾਦ ਵਾਲੀ ਸਾਈਡ ਤੋਂ ਆ ਰਹੀ ਇੱਕ ਕਾਰ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਦੱਸ ਦਈਏ ਕਿ ਇਹ ਹਾਦਸਾ ਮੰਡੀ ਲਾਧੂਕਾ ਦੇ ਸਤਸੰਗ ਘਰ ਦੇ ਕੋਲ ਵਾਪਰਿਆ ਹੈ। ਇਸ ਹਾਦਸੇ 'ਚ ਡੀਸੀ ਦਫ਼ਤਰ ਦੇ ਇੱਕ ਮੁਲਾਜ਼ਮ ਸੁਰਿੰਦਰ ਸਿੰਘ ਪੁੱਤਰ ਹਰਜੀਤ ਸਿੰਘ, ਜੋ ਜਲਾਲਾਬਾਦ ਦੇ ਕਮਰੇ ਵਾਲਾ ਰੋਡ ਦਾ ਰਹਿਣ ਵਾਲਾ ਹੈ, ਉਸ ਦੀ ਮੌਤ ਹੋ ਗਈ ਹੈ ਤੇ ਉਸ ਦੇ ਸਾਥੀ ਜੋ ਤਿੰਨ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਦੱਸ ਦਈਏ ਕਿ ਸਾਹਮਣੇ ਤੋਂ ਜੋ ਜਲਾਲਾਬਾਦ ਵਾਲੀ ਸਾਈਡ ਤੋਂ ਕਾਰ ਆ ਰਹੀ ਸੀ, ਉਸ 'ਚ ਵੀ ਦੋ ਕਾਰ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਇਹ ਹਾਦਸਾ ਓਵਰਟੇਕ ਕਾਰਨ ਵਾਪਰਿਆ ਹੈ। ਉਧਰ ਦੂਜੇ ਪਾਸੇ ਇਸ ਹਾਦਸੇ ਦੀ ਖਬਰ ਸੁਣ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਅਤੇ ਡੀਸੀ ਮੈਡਮ ਫਾਜ਼ਿਲਕਾ ਸਿਵਲ ਹਸਪਤਾਲ ਫਾਜ਼ਿਲਕਾ ਵਿਖੇ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਤੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕੀਤਾ ਜਾ ਰਿਹਾ। ਤਾਂ ਦੇਖੋ ਇੱਕ ਵਾਰ ਇਹ ਤਸਵੀਰਾਂ।
ਹਾਦਸਾ ਵਾਪਰਿਆ, ਕੀ ਸੂਚਨਾ ਮਿਲੀ ਹੈ? ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਅ, ਘਟਨਾ ਵਾਪਰੀ ਹੈ ਜੀ?
ਇੱਕ ਬੜੀ ਅਨਫੋਰਚੂਨੇਟ ਇੰਸੀਡੈਂਟ ਹੋਇਆ। ਡੀਸੀ ਆਫਿਸ ਦੇ ਤਿੰਨ ਮੁਲਾਜ਼ਮ ਸੀ ਜਿਹੜੇ ਕਾਰ ਤੇ ਜਾ ਰਹੇ ਸੀ। ਉਧਰੋਂ ਦੂਜੇ ਪਾਸਿਓਂ ਵੀ ਕਾਰ ਆ ਰਹੀ ਸੀ, ਉਹਦੇ ਵਿੱਚ ਇੱਕ ਆਦਮੀ ਸੀ, ਇੱਕ ਉਹਦਾ ਵਾਈਫ ਸੀ, ਨਾਲ ਬੇਟਾ ਸੀਗਾ ਛੋਟਾ ਕੋਈ। ਉਹਨਾਂ ਦਾ ਐਕਸੀਡੈਂਟ ਹੋ ਗਿਆ। ਇੱਕ ਦੀ ਫਿਰ ਡੈਥ ਹੋ ਗਈ ਹੈ, ਬਾਕੀ ਸਾਰੇ ਇੰਜਰਡ ਆ। ਉਹਨਾਂ ਨੂੰ ਸਿਵਲ ਹਸਪੀਟਲ ਦੇ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ। ਉਹਦੇ ਲਈ ਮੈਂ ਆਈਓ ਨੂੰ ਉੱਥੋਂ ਹਦਾਇਤ ਕੀਤੀ, ਆਈਓ ਆ ਰਿਹਾ, ਆ ਕੇ ਸਾਰੀ ਕਾਰਵਾਈ ਕਰਦਾ।
ਹਾਦਸੇ ਦਾ ਪਤਾ ਲੱਗਿਆ ਜੀ ਕਿਸ ਤਰ੍ਹਾਂ ਹੋਇਆ?
ਦੇਖੋ, ਅਜੇ ਤੱਕ ਨਹੀਂ ਪਤਾ ਲੱਗਾ। ਅਜੇ ਤੱਕ ਤਾਂ ਅਸੀਂ ਜਿੱਦਾਂ ਪਤਾ ਲੱਗਾ, ਅਸੀਂ ਇੱਥੇ ਲਾਗੇ ਸੀਗੇ, ਅਸੀਂ ਆ ਕੇ ਜਦੋਂ ਮੈਂ ਪਤਾ ਲੈ ਲਾਂਗੇ।
ਕਿਸ ਜਗ੍ਹਾ ਤੇ ਜਿਹੜਾ ਹੈ ਹਾਦਸਾ?
ਇਹ ਲੱਦ- ਲਾਧੂਕੇ ਏਰੀਏ ਦੇ ਵਿੱਚ ਹੈ, ਲਾਧੂਕੇ ਲਾਗੇ।
ਠੀਕ ਹੈ, ਤੇ ਹੁਣ ਕਿੰਨੇ ਬੰਦੇ ਜੇਰੇ ਇਲਾਜ ਨੇ ਜੀ ਹਸਪਤਾਲ ਦੇ ਅੰਦਰ, ਕੋਈ ਇਸ ਤਰ੍ਹਾਂ ਦਾ ਹੈ?
ਇੱਕ ਤੇ ਸਾਡੇ ਮੁਲਾਜ਼ਮ ਜਿਹੜੇ ਉੱਤੇ ਟੋਟਲ ਤਿੰਨ ਸੀ, ਇੱਕ ਦੀ ਡੈਥ ਹੋ ਗਈ, ਦੋ ਅੰਡਰ ਟ੍ਰੀਟਮੈਂਟ ਨੇ। ਦੂਜੀ ਸਾਈਡ ਤੋਂ ਵੀ ਉਹ ਜਿਹੜੇ ਤਿੰਨਾਂ ਦੀ ਹੀ ਜਿਹੜੀ ਟ੍ਰੀਟਮੈਂਟ ਚੱਲਦੀ ਹੈ।
ਠੀਕ ਹੈ। ਹਾਦਸਾ ਵਾਪਰ ਗਿਆ ਜੀ ਇਹ।
ਹਾਂਜੀ, ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ ਜੀ, ਬੜਾ ਦੁੱਖ ਹੋ ਰਿਹਾ ਹੈਗਾ।
ਹੂੰ ਆ ਕੌਣ ਕੌਣ ਸੀਗੇ ਜੀ, ਅ, ਪਤਾ ਲੱਗਿਆ ਜੀ?
ਸਾਡੇ ਅ, ਚਾਰ ਤਾਂ ਸਾਡੇ ਮੁਲਾਜ਼ਮ ਹੀ ਸੀਗੇ ਜੀ, ਜਿਹੜੇ ਡੀਸੀ ਦਫ਼ਤਰ ਦੇ ਮੁਲਾਜ਼ਮ ਸੀਗੇ, ਐਂਡ ਬਾਕੀ ਜਿ- ਜਿਨ੍ਹਾਂ ਦੇ ਵਿੱਚ ਗੱਡੀ ਟਕਰਾਈ ਹੈ, ਉਹ ਕਾਰ ਦੇ ਵਿੱਚ ਜੋ ਸਵਾ- ਸਵਾਰੀ ਸੀਗੀ, ਉਹਨਾਂ ਉਹ ਵੀ ਇੱਥੇ ਇਲਾਜ ਚੱਲ ਰਿਹਾ ਜੀ।
ਹੂੰ ਹੂੰ। ਇਹ ਘਰ ਜਾ ਰਹੇ ਸੀਗੇ ਜੀ ਜਿਹੜੇ ਮੁਲਾਜ਼ਮ ਸੀ?
ਹਾਂਜੀ, ਛੁੱਟੀ ਤੋਂ ਬਾਅਦ ਘਰ ਜਾ ਰਹੇ ਸੀ।
ਠੀਕ ਹੈ। ਇਹ ਕੌਣ ਸੀਗਾ ਲੜਕਾ ਜਿਹਦੀ ਡੈਥ ਹੋਈ ਹੈ ਜੀ?
ਇਹ ਸਾਡੇ ਅ, ਨਾਜ਼ਰ ਬ੍ਰਾਂਚ ਸੀਗਾ ਜੀ, ਸੁਰਿੰਦਰ ਲੜਕਾ ਹੈ ਜਲਾਲਾਬਾਦ।
ਠੀਕ। ਤੇ ਹੋਰ ਦੋ ਮੁਲਾਜ਼ਮ ਨੇ ਜਿਹੜੇ ਫੱਟੜ ਨੇ?
ਹਾਂਜੀ, ਤਿੰਨ ਹੋਰ ਹੈ।
ਤਿੰਨ ਹੋਰ।